Dosanjh ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਦੋਸਾਂਝਾਂ ਵਾਲੇ ਦੇ ਨਾਮ ਦੇ ਨਾਲ ਇੱਕ ਹੋਰ ਨਵਾਂ ਰਿਕਾਰਡ ਜੁੜ ਗਿਆ ਹੈ। ਪੰਜਾਬੀ singer Diljit Dosanjh Emmy Awards ਦੇ ਲਈ ਨੋਮੀਨੇਟ ਹੋਏ ਨੇ। ਬੈਸਟ ਐਕਟਰ ਕੈਟਾਗਰੀ ਦੇ ਲਈ ਨੋਮੀਨੇਟ ਹੋਏ ਨੇ diljit dosanjh। ਡੇਵਿਡ ਮਿਸ਼ੇਲ, ਓਰੀਓਲਾ ਪਲਾ ਅਤੇ ਡਿਓਗੋ ਵਾਸਕੇਜ਼ ਇੰਟਰਨੈਸ਼ਨਲ ਐਕਟਰਸ ਦੇ ਨਾਲ ਦਿਲਜੀਤ ਦਾ ਮੁਕਾਬਲਾ ਹੈ। ਸਿੱਧੇ ਤੌਰ ਤੇ ਚਮਕੀਲਾ ਦੇ ਵਿੱਚ ਦਮਦਾਰ ਐਕਟਿੰਗ ਦੇ ਲਈ ਇਹ ਨੋਮੀਨੇਸ਼ਨ ਮਿਲਿਆ ਹੈ। Best film mini series category ਦੇ ਵਿੱਚ ਵੀ ਚਮਕੀਲਾ ਨੋਮੀਨੇਟ ਹੋਇਆ। ਚਮਕੀਲਾ ਫਿਲਮ ਨੋਮੀਨੇਟ ਹੈ। 12 ਅਪ੍ਰੈਲ 2024 ਨੂੰ ਨੈਟਫਲਿਕਸ ਤੇ ਦਰਅਸਲ ਇਹ ਚਮਕੀਲਾ ਫਿਲਮ ਰਿਲੀਜ਼ ਹੋਈ ਸੀ। ਦਿਲਜੀਤ ਨੇ ਪੰਜਾਬੀ ਗਾਇਕ ਅਮਰ ਸਿੰਘ ਚਮਕੀਲਾ ਦਾ ਇਸ ਦੇ ਵਿੱਚ ਕਿਰਦਾਰ ਨਿਭਾਇਆ ਸੀ ਤੇ ਫਿਲਮ ਨੂੰ ਇਮਤਿਆਜ਼ ਅਲੀ ਦੇ ਵੱਲੋਂ ਡਾਇਰੈਕਟ ਕੀਤਾ ਗਿਆ। 24 ਨਵੰਬਰ ਨੂੰ ਨਿਊਯਾਰਕ ਦੇ ਵਿੱਚ ਇਹ 53ਵਾਂ ਐਮੀ ਅਵਾਰਡਸ ਇਵੈਂਟ ਹੋਣ ਜਾ ਰਿਹਾ ਤੇ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਆਪਣੇ ਆਪ ਦੇ ਵਿੱਚ ਪੰਜਾਬੀ ਇੰਡਸਟਰੀ ਵਾਸਤੇ, diljit dosanjh ਵਾਸਤੇ, ਪੰਜਾਬੀਆਂ ਵਾਸਤੇ, ਬਾਲੀਵੁੱਡ ਵਾਸਤੇ ਇਹ ਬਹੁਤ ਫਖਰ ਦੀ ਗੱਲ ਹੈ, ਮਾਣ ਵਾਲੀ ਗੱਲ ਹੈ ਕਿ ਪੰਜਾਬੀ singer diljit dosanjh Emmy Awards ਦੇ ਲਈ ਨੋਮੀਨੇਟ ਹੋਏ ਨੇ। ਬੈਸਟ ਐਕਟਰ ਕੈਟਾਗਰੀ ਦੇ ਲਈ diljit dosanjh ਨੂੰ ਨੋਮੀਨੇਟ ਕੀਤਾ ਗਿਆ। ਜਿਹੜੇ ਵੱਡੇ ਕਲਾਕਾਰਾਂ ਦੇ ਨਾਲ ਮੁਕਾਬਲਾ ਹੈ, ਜੇਕਰ ਉਹਨਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਇਸ ਦੇ ਵਿੱਚ ਡੇਵਿਡ ਮਿਸ਼ੇਲ, ਓਰੀਓਲ ਪਲਾ ਅਤੇ ਡਿਏਗੋ ਵਾਸਕੇਜ਼ ਇੰਟਰਨੈਸ਼ਨਲ ਜੋ ਐਕਟਰਸ ਨੇ, ਉਹਨਾਂ ਦੇ ਨਾਲ diljit dosanjh ਦਾ ਸਿੱਧੇ ਤੌਰ ਤੇ ਐਮੀ ਅਵਾਰਡਸ ਦੇ ਵਿੱਚ ਮੁਕਾਬਲਾ ਹੋਵੇਗਾ। ਚਮਕੀਲਾ ਦੇ ਵਿੱਚ ਦਮਦਾਰ ਐਕਟਿੰਗ ਦੇ ਲਈ ਦਰਅਸਲ diljit dosanjh ਨੂੰ ਜੋ ਕਿ ਨੋਮੀਨੇਟ ਕੀਤਾ ਗਿਆ। Best film mini series category ਦੇ ਵਿੱਚ ਵੀ ਚਮਕੀਲਾ ਫਿਲਮ ਨੋਮੀਨੇਟ ਹੋਈ ਹੈ। ਦਰਅਸਲ 12 ਅਪ੍ਰੈਲ 2024 ਨੂੰ ਨੈਟਫਲਿਕਸ ਤੇ ਇਹ ਫਿਲਮ ਚਮਕੀਲਾ ਰਿਲੀਜ਼ ਹੋਈ ਸੀ। ਦਿਲਜੀਤ ਦੇ ਵੱਲੋਂ ਪੰਜਾਬੀ ਗਾਇਕ ਅਮਰ ਸਿੰਘ ਚਮਕੀਲਾ ਦਾ ਕਿਰਦਾਰ ਨਿਭਾਇਆ ਗਿਆ ਸੀ। ਹਾਲ ਹੀ ਦੇ ਵਿੱਚ ਜੇਕਰ ਕੰਟਰੋਵਰਸੀ ਦੀ ਗੱਲ ਕੀਤੀ ਜਾਵੇ ਤਾਂ ਸਰਦਾਰ ਜੀ 3 ਫਿਲਮ ਜੋ ਕਿ diljit dosanjh ਦੀ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਸਕੀ ਸੀ, ਹਾਲਾਂਕਿ ਵਿਦੇਸ਼ ਦੇ ਵਿੱਚ ਫਿਲਮ ਰਿਲੀਜ਼ ਹੋਈ।
का तो काम है गोली चलाना, ये चलाएंगे। हम गाने बजाने वाले हैं, हमारा काम है गीत गाना,
ਪਿਛਲੇ ਦਿਨ ਹੀ ਉਹਨਾਂ ਦੇ ਵੱਲੋਂ ਇੱਕ ਸ਼ੋਅ ਦੇ ਦੌਰਾਨ ਉਸ ਪੂਰੇ ਐਪੀਸੋਡ ਦਾ ਵੀ ਜ਼ਿਕਰ ਕੀਤਾ ਗਿਆ।
तो हम गाएंगे।
ਉਹਨਾਂ ਸਿੱਧੇ ਤੌਰ ਤੇ ਸਵਾਲ ਵੀ ਚੁੱਕੇ ਕਿ ਉਹ ਫਿਲਮ ਤਾਂ ਪਹਿਲਗਾਮ ਅੱਤਵਾਦੀ ਹਮਲੇ ਤੋਂ ਪਹਿਲਾਂ ਸ਼ੂਟ ਹੋਈ ਸੀ, ਪਰ ਮੈਚ ਤਾਂ ਉਸ ਤੋਂ ਬਾਅਦ ਸ਼ੂਟ ਹੋਏ। ਜਿਹੜੇ ਮੈਚ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਉਹਨਾਂ ਨੂੰ ਵੀ ਲੈ ਕੇ diljit dosanjh ਦੇ ਵੱਲੋਂ ਸਵਾਲ ਚੁੱਕੇ ਗਏ, ਕਿਉਂਕਿ ਵੱਡੀ ਵਜ੍ਹਾ ਉਸ ਫਿਲਮ ਦੇ ਵਿੱਚ ਕੰਟਰੋਵਰਸੀ ਹੋਣ ਦੀ ਸੀ ਕਿ ਹਾਨੀਆ ਆਮਿਰ ਜੋ ਕਿ ਪਾਕਿਸਤਾਨੀ ਅਦਾਕਾਰ ਹੈ, ਉਸ ਫਿਲਮ ਦੇ ਵਿੱਚ ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆਏ ਸਨ।
मुझे अपने आप को ना बड़े पर्दे पे देखने का बड़ा शौक है। पहले तो मैं हीरो ही बनना चाहता था। सारे पंजाबी यही चाहते हैं।
ਉਸ ਤੋਂ ਬਾਅਦ 'ਚ ਉਸ ਫਿਲਮ ਦਾ ਵੱਡੇ ਪੱਧਰ ਤੇ ਭਾਰਤ ਦੇ ਵਿੱਚ ਵਿਰੋਧ ਹੋਇਆ, ਭਾਰਤ ਦੇ ਵਿੱਚ ਫਿਲਮ ਰਿਲੀਜ਼ ਨਹੀਂ ਹੋ ਸਕੀ। ਤਾਂ ਇਸ ਦੇ ਵਿਚਾਲੇ ਇਹ diljit dosanjh ਦੇ ਨਾਲ ਬਹੁਤ ਵੱਡੀ ਜੁੜੀ ਹੋਈ ਖਬਰ ਹੈ। ਪੰਜਾਬੀ ਇੰਡਸਟਰੀ ਵਾਸਤੇ ਵੀ ਬਹੁਤ ਫਖਰ ਵਾਲੀ, ਮਾਣ ਵਾਲੀ ਗੱਲ ਹੈ ਕਿ ਪੰਜਾਬੀ ਗਾਇਕ, ਪੰਜਾਬੀ ਸੁਪਰਸਟਾਰ diljit dosanjh Emmy Awards ਦੇ ਲਈ ਨੋਮੀਨੇਟ ਹੋਏ ਨੇ।
और आपको तो बिल्कुल समझ नहीं आ रहा होगा क्यों। मैं बताता हूँ जी।
ਐਮੀ ਅਵਾਰਡਸ ਦੇ ਲਈ ਉਹਨਾਂ ਨੂੰ ਨੋਮੀਨੇਟ ਕੀਤਾ ਗਿਆ।
भाई जराबे बनाता हूँ कारखाने में, जबकि दिन रात मेरे दिमाग में संगीत चल रहा होता है और मैं जराबे बना रहा होता हूँ।
ਬੈਸਟ ਐਕਟਰ ਕੈਟਾਗਰੀ ਦੇ ਲਈ diljit dosanjh ਨੋਮੀਨੇਟ ਹੋਏ ਨੇ।
ਤੂੰ ਹੈ ਕੌਣ?